ਇਸ ਥਾਂ ਨਾਲ ਜੱਫੀ ਪਾਉਣ ਨਾਲ ਮਨ ਦੀਆਂ ਜਿੰਨੀਆਂ ਵੀ ਮੁਰਾਦਾਂ ਨੇ ਉਹ ਪੂਰੀਆਂ ਹੋ ਜਾਂਦੀਆਂ ਹਨ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਜੀ ਅਗਲੀ ਵੀਡੀਓ ਵਿੱਚ। ਤੇ ਆਪਾਂ ਚੱਲੇ ਹਾਂ ਜੀ, ਗਾਏ ਘਾਟ ਵੀ ਕਹਿ ਦਿੰਦੇ ਆ ਤੇ ਗਊ ਘਾਟ ਵੀ ਕਹਿ ਦਿੰਦੇ ਆ ਜੀ, gurdwarasahib. ਥੋੜਾ ਕੈਮਰਾ ਸੈੱਟ ਕਰਨਾ ਐਂਗਲ ਮੈਂ। ਤੇ ਆਪਾਂ ਖੜੇ ਹਾਂ ਜੀ ਪੁਲ ਦੇ ਉੱਪਰ, ਗੰਗਾ ਨਦੀ ਦੇ ਉੱਪਰ ਜਿਹੜਾ ਪੁਲ ਹੈ ਜੀ ਉੱਥੇ। ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਜੀ, ਖੜ ਜਾਓ। ਆਹ ਦੇਖੋ ਜੀ, ਤੇ ਉਹ ਸਾਹਮਣੇ gurdwarasahib ਹੈਗਾ ਜੀ ਕੰਗਣ ਘਾਟ, ਤੇ ਆਪਾਂ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ ਗੁਰੂ ਘਰ ਦੇ। ਤੇ ਇੱਧਰ ਦੇਖੋ ਤੁਸੀਂ ਨਜ਼ਾਰਾ, ਆਹ ਗੰਗਾ, ਆਹ ਦੇਖੋ। ਤੇ ਹੁਣ ਆਪਾਂ ਚੱਲੇ ਹਾਂ ਜੀ Gau ghat gurdwara sahib, ਤੇ ਉੱਥੇ ਜਾ ਕੇ ਆਪਾਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਹਵਾ ਬਹੁਤ ਚੱਲਦੀ ਹੈ ਜੀ। ਤੇ ਆਪਾਂ ਬਾਈਕ ਤੇ ਫਿਰ ਅੱਠ ਸੌ ਰੁਪਇਆ ਮੰਗਦੇ ਸੀ ਜੀ, ਕਹਿੰਦੇ ਵੀ ਅੱਠ ਸੌ ਰੁਪਇਆ ਦੇ ਦਿਓ ਤੇ ਤੁਹਾਨੂੰ ਸਾਰੇ ਗੁਰਦੁਆਰੇ ਘੁਮਾ ਦਾਂਗੇ। ਮੈਂ ਕਿਹਾ ਅੱਠ ਸੌ, ਮੈਂ ਕਿਹਾ ਅੱਠ ਸੌ ਤੋਂ ਮੇਰਾ ਉੱਥੋਂ ਚਾਰ ਸੌ ਕਿਲੋਮੀਟਰ ਆਇਆ ਮੈਂ, ਤਾਂ ਹੀ ਤੇਲ ਖਾਧਾ ਮੇਰੇ ਮੋਟਰਸਾਈਕਲ ਨੇ। ਤੇ ਫਿਰ ਮੈਂ ਮੋਟਰਸਾਈਕਲ ਹੀ ਚੱਕ ਲਿਆ ਆਪਣਾ, ਠੀਕ ਹੈ ਜੀ। ਬਾਈਕ ਚੱਕ ਕੇ ਆਪਣੀ ਆਪਾਂ ਦਰਸ਼ਨ ਕਰਨ ਲੰਘ ਗਏ ਜੀ, ਠੀਕ ਹੈ ਜੀ। ਆਪਣੀ ਚੀਜ਼ ਦਾ ਇਹੀ ਫਾਇਦਾ ਹੁੰਦਾ ਜੀ। ਤੇ ਹੁਣ ਆਪਾਂ ਚੱਲੇ ਹਾਂ ਜੀ Gau ghat gurdwara sahib ਦਰਸ਼ਨ ਕਰਨ ਵਾਸਤੇ, ਤੇ ਉੱਥੇ ਜਾ ਕੇ ਇਤਿਹਾਸ ਦੱਸਾਂਗੇ ਤੁਹਾਨੂੰ ਤੇ ਤੁਹਾਨੂੰ ਦਰਸ਼ਨ ਕਰਾ ਕਰਾਵਾਂਗੇ ਤੇ ਆਪਾਂ ਵੀ ਦਰਸ਼ਨ ਕਰਾਂਗੇ। ਚਲੋ ਫਿਰ ਚੱਲਦੇ ਹਾਂ ਜੀ। ਹਾਂਜੀ, ਸੋ ਆਪਾਂ ਪਹੁੰਚ ਗਏ ਜੀ ਗੁਰਦੁਆਰਾ Gau ghat, ਗਾਏ ਘਾਟ ਵੀ ਕਹਿ ਦਿੰਦੇ, ਗਊ ਘਾਟ ਵੀ ਕਹਿ ਦਿੰਦੇ ਆ ਜੀ। ਤੇ ਸਾਹਮਣੇ ਹੈ ਜੀ ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ, ਪਾਤਸ਼ਾਹੀ ਪਹਿਲੀ ਨੌਵੀਂ ਸੰਗਤ ਗੁਰਦੁਆਰਾ ਗਾਏ ਘਾਟ। ਵੈਸੇ ਗਾਏ ਗਾਏ ਘਾਟ ਕਹਿ ਕਹਿੰਦੇ ਆ, ਪੰਜਾਬੀ 'ਚ ਗਊ ਘਾਟ ਕਹਿ ਦਿੰਦੇ ਆ।
ਤੇ ਚਲੋ ਆਪਾਂ ਹੁਣ ਦਰਸ਼ਨ ਕਰਦੇ ਹਾਂ ਜੀ। ਤੇ ਤਖਤ ਸ੍ਰੀ patnasahib ਤੋਂ gurdwarasahib ਇਹ ਪੰਜ ਕਿਲੋਮੀਟਰ ਹੈ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਚਲੋ ਅੰਦਰ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ ਤੇ ਇਤਿਹਾਸ ਇੱਥੇ ਲਿਖਿਆ ਹੋਏਗਾ, ਆਪਾਂ ਤੁਹਾਡੇ ਨਾਲ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਤੇ ਬਾਈਕ ਆਪਾਂ ਉੱਥੇ ਲਗਾ ਦਿੱਤੀ ਹੈ ਜੀ। ਤੇ ਉਹ ਆਟੋ ਵਾਲੇ ਉਹ ਆ- ਲੰਘ ਜਾ ਵੀਰੇ, ਲੰਘ ਜਾ, ਲੰਘ ਜਾ, ਜਲਦੀ ਜਲਦੀ ਜਲਦੀ, ਚਲੋ ਚਲੋ। ਸੋ ਹਾਂਜੀ, ਆਪਾਂ ਇਸ ਟਾਈਮ ਖੜੇ ਜੀ ਗੁਰਦੁਆਰਾ ਗਾਏ ਘਾਟ, ਪਹਿਲੀ ਪਾਤਸ਼ਾਹੀ ਤੇ ਨੌਵੀਂ ਪਾਤਸ਼ਾਹੀ। ਤੇ ਇੱਧਰ ਇਤਿਹਾਸ ਲਿਖਿਆ ਵੀ ਹੋਇਆ ਜੀ, ਤੁਹਾਨੂੰ ਦਿਖਾਉਂਦੇ ਹਾਂ ਜੀ। ਤੇ ਕਾਫੀ ਮਤਲਬ ਹੋਇਆ ਲਿਖਿਆ ਹੈ। ਗੁਰਦੁਆਰਾ Gau ghat, ਇਹ ਪਵਿੱਤਰ ਸਥਾਨ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ patnasahib ਤੋਂ ਪਹਿਲਾਂ ਬੜਾ ਗੁਰਦੁਆਰਾ Gau ghat ਹੈ। ਇਸ ਅਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪਰਿਵਾਰ ਸਹਿਤ ਆਏ ਸਨ। ਇਹ ਅਸਥਾਨ ਭਗਤ ਜੈਤਾਮਲ ਦਾ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸਨ, ਉਦੋਂ ਭਗਤ ਜੈਤਾਮਲ ਦੀ ਉਮਰ ਤਿੰਨ ਸੌ ਪੰਜਾਹ ਬਰਸ ਹੋ ਚੁੱਕੀ ਸੀ। ਭਗਤ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਬੇਨਤੀ ਕੀਤੀ, ਹੇ ਤਰਲੋਕੀ ਦੇ ਮਾਲਕ, ਸਾਨੂੰ ਤੁਸੀਂ ਮੁਕਤੀ ਦੇਣ ਦੀ ਕਿਰਪਾ ਕਰੋ। ਤਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਅਜੇ ਤੁਹਾਨੂੰ ਸੰਸਾਰਿਕ ਸੁੱਖ ਭੋਗਣੇ ਬਹੁਤ ਬਾਕੀ ਹਨ। ਜਦੋਂ ਨੌਵੇਂ ਜਾਮੇ ਵਿੱਚ ਆਵਾਂਗਾ ਤਾਂ ਤੁਹਾਨੂੰ ਮੁਕਤੀ ਦੀ ਦਾਤ ਬਖਸ਼ਾਂਗੇ, ਤੁਹਾਡਾ ਇਨਸਾਨ ਦਾ ਦੁੱਖ ਦੂਰ ਹੋ ਜਾਏਗਾ। ਗੰਗਾ ਜੀ ਆਪ ਚੱਲ ਕੇ ਤੁਹਾਡੇ ਘਰ ਆਵੇਗੀ, ਤੁਸੀਂ ਨਿਤ ਇਸ਼ਨਾਨ ਕਰ ਲਿਆ ਕਰਨਾ। ਤਾਂ ਭਗਤਾਂ ਜੀ ਕਹਿਣ ਲੱਗੇ, ਬਾਕੀ ਦੇ ਜੀਵਾਂ ਨੂੰ ਦੁੱਖ ਹੋ ਜਾਵੇਗਾ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਲੱਗੇ, ਗੰਗਾ ਜੀ ਗਊ ਦੇ ਰੂਪ ਵਿੱਚ ਆਵੇਗੀ, ਤੁਹਾਨੂੰ ਇਸ਼ਨਾਨ ਕਰਕੇ ਵਾਪਸ ਚਲੀ ਜਾਵੇਗੀ। ਗੰਗਾ ਆਉਣ ਦਾ ਕਿਸੇ ਦਾ ਦੁੱਖ ਨਹੀਂ ਹੋਵੇਗਾ। ਇਸ ਲਈ ਇਸ ਸਥਾਨ ਦਾ ਨਾਮ ਗੁਰਦੁਆਰਾ Gau ghat ਪੈ ਗਿਆ। ਇਸ ਸਥਾਨ ਦਾ ਪੂਰਾ ਨਾਮ ਬਿਸਮ ਬਿਸੰਭਰਪੁਰ ਸੀ। ਇਸ ਸਥਾਨ ਦੇ ਇਤਿਹਾਸਕ ਚੀਜ਼ਾਂ ਥੰਮ ਸਾਹਿਬ ਹਨ, ਜਿਨ੍ਹਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਵਰ ਦਿੱਤੇ ਹਨ। ਜੋ ਥੰਮ ਸਾਹਿਬ ਅੱਗੇ ਅਰਦਾਸ ਕਰਕੇ ਗਲੇ ਲਾਉਣਗੇ, ਉਹਨਾਂ ਦੀ ਜੋ ਵੀ ਆਸਾਂ ਮਨਸਾ ਪੂਰੀ ਹੋ ਜਾਵੇਗੀ ਤੇ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਤੇ ਥੰਮ ਸਾਹਿਬ ਨੂੰ ਚੋਲਾ ਚੜਾਉਂਦੇ ਹਨ, ਇਹ ਲਿਖਿਆ ਹੈ। ਥੰਮ ਸਾਹਿਬ, ਮਾਤਾ ਜੀ ਦੀ ਚੱਕੀ, ਟਾਕੀ ਸਾਹਿਬ, ਖਿੜਕੀ ਤੇ ਗੁਰਦੁਆਰਾ ਸਾਹਿਬ ਦੀ ਪਹਿਲੀ ਚੁਗਾਠ, ਕਿਲ੍ਹਾ ਸਾਹਿਬ ਤੇ ਗੰਗਾ ਕੁੰਡ। ਇਹ ਸੀ ਇਤਿਹਾਸਕ ਸਥਾਨ gurdwarasahib ਜੀ ਦਾ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ, ਅੰਦਰ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਪਾਵਨ ਸਥਾਨ ਤੇ ਆਪ ਜੀ ਗੁਰੂ ਚਰਨਾਂ ਤੇ ਬਹਿ ਕੇ ਆਨੰਦ ਮਾਣ ਰਹੇ ਹੋ, ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬੜੀ ਸੰਗਤ Gau ghat sahib ਤੋਂ ਜਾਣਿਆ ਜਾਂਦਾ ਹੈ। ਇਸ ਸਥਾਨ ਤੇ ਪਹਿਲੀ ਪਾਤਸ਼ਾਹੀ ਤੇ ਨੌਵੇਂ ਪਾਤਸ਼ਾਹੀ ਮਹਾਰਾਜ ਸਾਹਿਬ ਇਸ ਸਥਾਨ ਤੇ ਆਏ ਨੇ, ਆਪਣੇ ਚਰਨ ਪਾਏ ਨੇ। ਜਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਚਾਰ ਉਦਾਸੀ ਚਾਰੋਂ ਦਿਸ਼ਾ ਤੇ ਆਪ ਜੀ ਨੇ ਗੁਰਸਿੱਖੀ ਦਾ ਮਹਾਨ ਕੇਂਦਰ ਸਥਾਪਨ ਕੀਤੇ ਤੇ ਪਹਿਲੀ ਉਦਾਸੀ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਪੂਰਬ ਦੇਸ਼ ਦਾ ਯਾਤਰਾ ਆਰੰਭ ਕਰ ਦਿੱਤੇ। ਬਾਲਾ ਜੀ ਤੇ ਮਰਦਾਨਾ ਜੀ ਦੇ ਨਾਲ ਸੁਲਤਾਨਪੁਰ ਲੋਧੀ ਤੋਂ ਪੰਜਾਬ ਉੱਤਰਾਖੰਡ ਹੁੰਦੇ ਹੋਏ ਨਾਨਕ ਮਤਾ, ਤਿੱਬਤ, ਨੇਪਾਲ, ਜਨਕਪੁਰ, ਹਾਜੀਪੁਰ ਦੇ ਰਾਸਤੇ ਆਪ ਜੀ ਪਟਨੇ ਸ਼ਹਿਰ ਵੱਲ ਆ ਰਹੇ ਸਨ। ਮਰਦਾਨੇ ਜੀ ਨੂੰ ਭੁੱਖ ਲੱਗਿਆ ਤੇ ਬੇਨਤੀ ਕੀਤੀ, ਮਹਾਰਾਜ ਸਾਨੂੰ ਕੁਛ ਛਕਣ ਵਾਸਤੇ ਦਿਓ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਲਾਲ ਕੱਢ ਕਰਕੇ ਮਰਦਾਨੇ ਜੀ ਨੂੰ ਫੜਾ ਦਿੱਤੇ, ਕਿਹਾ ਭੈਣ ਨੂੰ ਲੈ ਜਾ ਕੇ ਪਟਨੇ ਦੇ ਬਾਜ਼ਾਰ ਵਿੱਚ ਵੇਚ ਆਓ ਤੇ ਇਹਦੇ ਪੈਸੇ ਦੇ ਆਪ ਜੀ ਰਸਦ ਲਿਆ ਕੇ ਲੰਗਰ ਤਿਆਰ ਕਰਕੇ ਆਪ ਜੀ ਛਕੋ। ਮਰਦਾਨਾ ਜੀ ਉਹ ਲਾਲ ਲੈ ਕਰਕੇ ਪਟਨੇ ਦੇ ਬਾਜ਼ਾਰ ਵਿੱਚ ਤੁਰ ਪਏ। ਆਪ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸਥਾਨ ਤੇ ਆਪਣੇ ਚਰਨ ਪਾਏ, ਆਸਣ ਲਾਏ। ਇੱਥੇ ਇੱਕ ਭਗਤ ਜੈਤਾ ਮਲ ਜੀ ਸੰਤ ਰਿਹਾ ਕਰਦੇ ਸਨ। ਗੁਰੂ ਚਰਨਾਂ ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਆਪ ਜੀ ਪਾਰ ਬ੍ਰਹਮ ਪਰਮੇਸ਼ਵਰ ਦਾ ਰੂਪ ਹੋ, ਕਿਰਪਾ ਕਰੋ ਸਾਡੇ ਉੱਤੇ ਵੀ ਆਪ ਜੀ ਸਾਡਾ ਇੱਕ ਦੁੱਖੜਾ ਆਪ ਜੀ ਕੱਟ ਦਿਓ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਆਖਣ ਲੱਗੇ, ਭਗਤ ਜੀ ਆਪ ਜੀ ਦਾ ਕੀ ਦੁੱਖ ਹੈ?
ਭਗਤ ਜੀ ਦੋਨੋਂ ਹੱਥ ਜੋੜ ਕਰਕੇ ਕਹਿਣ ਲੱਗੇ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਅਸਾਂ ਨਿਤ ਪ੍ਰਤੀ ਗੰਗਾ ਇਸ਼ਨਾਨ ਕਰਨ ਵਾਸਤੇ ਜਾਇਆ ਕਰਦੇ ਹਾਂ। ਸਾਡਾ ਸਰੀਰ ਬਿਰਧ ਹੋ ਚੁੱਕਿਆ ਹੈ, ਇਸ ਕਰਕੇ ਅਸਾਂ ਗੰਗਾ ਇਸ਼ਨਾਨ ਨਹੀਂ ਜਾ ਸਕਦੇ। ਸਾਢੇ ਤਿੰਨ ਸੌ ਵਰਿਆਂ ਸਾਡਾ ਉਮਰ ਹੋ ਚੁੱਕਿਆ ਹੈ, ਇਸ ਕਰਕੇ ਸਾਡਾ ਮੁਕਤੀ, ਸਾਨੂੰ ਮੁਕਤੀ ਦਿਓ ਆਪ ਜੀ। ਸਤਿਗੁਰੂ ਮਹਾਰਾਜ ਸਾਹਿਬ ਜੀ ਆਖਣ ਲੱਗੇ, ਭਗਤ ਜੀ, ਅਜੇ ਤਾਂ ਆਪ ਜੀ ਨੇ ਬਹੁਤ ਸਮਾਂ ਇਸ ਧਰਤੀ ਦਾ ਸੁੱਖ ਮਾਣਨਾ, ਸੰਸਾਰੀ ਸੁੱਖ, ਤੇ ਅਸਾਂ ਤਾਂ ਆਪ ਜੀ ਨੂੰ ਮੁਕਤੀ ਨਹੀਂ ਦੇ ਸਕਦੇ ਹਾਂ। ਤੇ ਨੌਵੇਂ ਗੁਰੂ ਨਾਨਕ ਉਹ ਆ ਕਰਕੇ ਆਪ ਜੀ ਨੂੰ ਮੁਕਤੀ ਦਾ ਦਾਨ ਦੇਣਗੇ, ਮੇਰਾ ਹੀ ਰੂਪ। ਭਗਤ ਜੀ ਸੁਣ ਕਰਕੇ ਆਖਣ ਲੱਗੇ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਫਿਰ ਤਾਂ ਬਹੁਤ ਚਿਰ ਹੋ ਜਾਣਗੇ, ਸਾਡਾ ਸਰੀਰ ਬਹੁਤ ਬਿਰਧ ਹੋ ਜਾਵੇਗਾ। ਆਪ ਜੀ ਕਿਰਪਾ ਕਰੋ, ਮਿਹਰ ਕਰੋ ਸਾਡੇ ਉੱਤੇ। ਸਤਿਗੁਰੂ ਮਹਾਰਾਜ ਸਾਹਿਬ ਜੀ ਆਖਣ ਲੱਗੇ, ਭਾਈ ਮੈਂ ਤੇਰਾ ਦੁੱਖ ਕੱਟ ਦੇਵਾਂਗੇ, ਗੰਗਾ ਆਪ ਚੱਲ ਕੇ ਤੁਹਾਡੇ ਕੋਲ ਆਇਆ ਕਰੇਗੀ, ਇਸ਼ਨਾਨ ਕਰਾ ਕੇ ਚੱਲਿਆ ਜਾਇਆ ਕਰੇਗੀ ਸਮੇਂ ਪਾ ਕਰਕੇ। ਭਗਤ ਜੀ ਆਖਣ ਲੱਗੇ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਜੇ ਗੰਗਾ ਸਾਡੇ ਕੋਲ ਆਇਆ ਕਰੇਗੀ ਤੇ ਬੜੇ ਦੁੱਖ ਹੋਇਆ ਕਰੇਗਾ ਜੀਵਾਂ ਜੰਤੂਆਂ ਨੂੰ। ਸਤਿਗੁਰੂ ਮਹਾਰਾਜ ਸਾਹਿਬ ਜੀ ਆਖਣ ਲੱਗੇ, ਭਾਈ ਚਿੰਤਾ ਕਿਉਂ ਕਰਦਾ ਹੈ ਭਗਤ ਜੀ, ਗੰਗਾ ਇੱਕ ਗਊ ਦੇ ਰੂਪ ਧਾਰ ਕਰਕੇ ਤੁਹਾਡੇ ਕੋਲ ਆ ਕਰਕੇ ਇਸ਼ਨਾਨ ਕਰਾ ਕੇ ਉਹ ਚਲਿਆ ਜਾਇਆ, ਕਿਸੇ ਨੂੰ ਪਤਾ ਵੀ ਨਹੀਂ ਚੱਲਣਾ। ਅੰਮ੍ਰਿਤ ਵੇਲੇ ਰੋਜ਼ ਹੀ ਗੰਗਾ ਇਸ਼ਨਾਨ ਗਊ ਦੇ ਰੂਪ ਧਾਰ ਕਰਕੇ ਆ ਕੇ ਇਸ਼ਨਾਨ ਕਰਾ ਕੇ ਚਲਿਆ ਜਾਇਆ ਕਰਦੀ ਸੀ। ਸਵਾ ਸੌ ਵਰਸ ਜਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਬੇ ਬਕਾਲੇ ਤੋਂ ਤਰਵੇਣੀ ਨਖਲੌ ਪ੍ਰਯਾਗਰਾਜ ਸਾਸਾਰਾਮ ਹੁੰਦੇ ਹੋਏ ਪਟਨੇ ਸ਼ਹਿਰ ਪੁੱਜੇ, ਉਸ ਵਕਤ ਭਗਤ ਜੀ ਦਾ ਉਮਰ ਪੌਣੇ ਪੰਜ ਸੌ ਵਰਿਆਂ ਦਾ ਹੋ ਚੁੱਕਿਆ ਸੀ। ਭਗਤ ਜੀ ਆਪਣੇ ਕਮਰੇ ਵਿੱਚ ਬਹਿ ਕਰਕੇ ਤਪੱਸਿਆ ਕਰਿਆ ਕਰਦੇ ਸਨ, ਦਰਵਾਜ਼ਾ ਬੰਦ ਕਰਕੇ। ਜਦ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਵੇਖਿਆ ਕਿ ਭਗਤ ਜੀ ਦਾ ਬੂਹਾ ਬੰਦ, ਦਰਵਾਜ਼ਾ ਬੰਦ ਹੈ, ਸੇਵਕਾਂ ਨੂੰ ਹੁਕਮ ਹੋਇਆ, ਭਾਈ ਦਰਵਾਜ਼ਾ ਖੁਲਵਾਓ ਆਪ ਜੀ।
ਜਦੋਂ ਦਰਵਾਜ਼ਾ ਖੜਕਾਉਣ ਲੱਗੇ ਭਗਤ ਜੀ, ਨੌਵੇਂ ਗੁਰੂ ਨਾਨਕ ਆਏ ਹੋਏ ਨੇ, ਉਹਨਾਂ ਦੇ ਗੱਦੀ ਤੇ ਬਿਰਾਜਮਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਪ ਜੀ ਦਰਵਾਜ਼ਾ ਖੋਲੋ। ਭਗਤ ਜੀ ਆਖਦੇ ਨੇ ਕਿ ਆਪ ਸਮਰੱਥ ਅਕਾਲ ਪੁਰਖ ਪਰਮੇਸ਼ਵਰ ਦਾ ਰੂਪ ਹਨ, ਉਹਨਾਂ ਵਾਸਤੇ ਕੋਈ ਵੀ ਦਰਵਾਜ਼ਾ ਬੂਹਾ ਬੰਦ ਨਹੀਂ ਹੈ। ਇਹ ਸੁਣ ਕੇ ਸਤਿਗੁਰੂ ਮਹਾਰਾਜ ਸਾਹਿਬ ਜੀ ਆਖਣ ਲੱਗੇ, ਭਾਈ ਕੋਈ ਵੀ ਰਾਸਤਾ ਹੋਏਗਾ ਇਹਦੇ ਕਮਰੇ ਵੀ ਜਾਣ ਵਾਸਤੇ। ਸਤ ਸੰਗਤਾਂ ਨੇ ਆਖਿਆ, ਸਤਿਗੁਰੂ ਮਹਾਰਾਜ ਸਾਹਿਬ ਪਿਛਲੇ ਪਾਸੇ ਇੱਕ ਤਾਕੀ ਖਿੜਕੀ ਖੁੱਲੀ ਹੋਈ ਹੈ। ਸਤਿਗੁਰੂ ਮਹਾਰਾਜ ਪਿਛਲੇ ਪਾਸੇ ਜਾ ਕਰਕੇ ਘੋੜੇ ਤੇ ਚੜੇ ਚੜਾਏ ਆਪ ਜੀ ਤਾਕੀ ਦੇ ਅੰਦਰ ਆ ਗਏ, ਜਿੱਥੇ ਭਗਤ ਜੀ ਆਪ ਜੀ ਬੈਠੇ ਹੋਏ ਸਨ। ਸਤਿਗੁਰੂ ਮਹਾਰਾਜ ਸਾਹਿਬ ਜੀ ਪਹਿਲਾਂ ਕਿੱਲਾ ਗੱਡ ਕਰਕੇ ਘੋੜਾ ਬੰਧਿਆ। ਉਹ ਕਿੱਲਾ ਸਾਹਿਬ ਹੁਣ ਆਪ ਜੀ ਪਰਿਕਰਮੇ ਵਿੱਚ ਹਰਾ ਭਰਾ ਹੋ ਚੁੱਕੇ ਨੇ। ਇਹਦਾ ਨਾਮ ਹੈ ਫੁੱਲ ਹਰ ਸਿੰਗਾਰ। ਪਿਛਲੇ ਪਾਸੇ ਤਾਕੀ ਹੈ ਜੋ ਮਹਾਰਾਜ ਸਾਹਿਬ ਜੀ ਨੇ ਘੋੜਾ ਅੰਦਰ ਆਏ ਸਨ, ਜਿੱਥੇ ਭਗਤ ਜੀ ਇਸ਼ਨਾਨ ਕਰਿਆ ਕਰਦੇ ਸਨ, ਗੰਗਾ ਮਾਂ ਕਰਾਏ ਕਰਦੇ, ਉਹ ਆਪ ਜੀ ਦਰਸ਼ਨ ਕਰੋਗੇ। ਸਤਿਗੁਰੂ ਮਹਾਰਾਜ ਸਾਹਿਬ ਜੀ ਘੋੜਾ ਬੰਦ ਕਰਕੇ ਜਿਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਆਪ ਜੀ ਬੈਠੇ ਹੋਏ, ਉਸੇ ਸਥਾਨ ਤੇ ਬਹਿ ਕਰਕੇ ਗੁਰੂ ਨਾਨਕ ਰੂਪ ਧਾਰ ਕਰਕੇ ਭਗਤ ਜੀ ਨੂੰ ਦਰਸ਼ਨ ਦਿੱਤੇ। ਦਰਸ਼ਨ ਕਰਦੇ ਸਾਰ ਹੀ ਉਹਨਾਂ ਦੀ ਮੁਕਤੀ ਹੋ ਗਈ, ਮੋਕਸ਼ ਪ੍ਰਾਪਤ ਹੋ ਗਿਆ। ਆਪਣੇ ਹੱਥੀਂ ਸੰਸਕਾਰ ਕਰ ਦਿੱਤੇ। ਫਿਰ ਸਤਿਗੁਰੂ ਮਹਾਰਾਜ ਸਾਹਿਬ ਨਵੇਂ ਸਿਰੇ ਮਕਾਨ ਬਣਾਉਣ ਵਾਸਤੇ ਬਹੁਤ ਸਾਰੇ ਲੱਕੜੀਆਂ ਮੰਗਵਾਏ। ਉਹਦੇ ਵਿੱਚ ਦੋ ਚੌਖਾਟ ਵੀ ਸਨ। ਮਿਸਤਰੀਆਂ ਨੂੰ ਹੁਕਮ ਹੋਇਆ, ਭਾਈ ਆਪ ਜੀ ਵੇਖੋ, ਲਗਾਓ ਇਹਨਾਂ ਨੂੰ। ਜਦੋਂ ਨੱਪ ਕੇ ਵੇਖਿਆ ਤੇ ਇੱਕ ਛੋਟਾ ਤੇ ਇੱਕ ਵੱਡਾ ਸੀ। ਉਹਨਾਂ ਜੋ ਵੱਢ ਕਰਕੇ ਬਰਾਬਰ ਸਾਈਜ਼ ਬਰਾਬਰ ਕਰਨ ਲੱਗੇ ਛੋਟੇ ਦੇ ਨਾਲ, ਤੇ ਛੋਟਾ ਵਾਲਾ ਵੱਡਾ ਹੋ ਗਿਆ। ਇਹ ਵੇਖ ਕਰਕੇ ਅਰਦਾਸ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਸਾਹਿਬ ਜੀਓ, ਇਹ ਤਾਂ ਕਿਸੇ ਕੰਮ ਦਾ ਚੀਜ਼ ਨਹੀਂ ਹੈ, ਕਿਸੇ ਕੰਮ ਦਾ ਚੀਜ਼ ਨਹੀਂ ਹਨ। ਜਦੋਂ ਕੱਟਦੇ ਹਾਂ ਵੱਢਦੇ ਹਾਂ ਤਾਂ ਕੋਈ ਛੋਟਾ ਤੋਂ ਕੋਈ ਵੱਡਾ ਹੋ ਜਾਂਦੇ ਨੇ। ਸਤਿਗੁਰੂ ਮਹਾਰਾਜ ਸਾਹਿਬ ਜੀ ਆਖਣ ਲੱਗੇ, ਭਾਈ ਜੇ ਗੁਰੂ ਨਾਨਕ ਦੇ ਦਰ ਵਿੱਚ ਨਿਮਾਣਾ ਬਣ ਕੇ ਛੋਟਾ ਬਣ ਕੇ ਆਉਂਦੇ ਹਨ, ਉਹ ਬੜੇ ਬਣ ਕੇ ਚਲੇ ਜਾਂਦੇ ਹਨ, ਵੱਡੇ ਬਣ ਜਾਂਦੇ ਹਨ। ਇਹ ਸੁਣ ਕਰ ਇਹਨਾਂ ਨੂੰ ਹੁਣ ਅੱਜ ਕੱਟਣਾ ਵੱਢਣਾ ਨਹੀਂ, ਛੱਡ ਦਿਓ ਆਪ ਜੀ। ਅਗਲੇ ਦਿਨ ਜਦੋਂ ਲੱਕੜਾਂ ਲੱਕੜ ਨੂੰ ਵੇਖਿਆ, ਚੌਖਾਟ ਨੂੰ, ਤੋ ਸਾਈਜ਼ ਬਰਾਬਰ ਹੋ ਗਏ। ਬੇਨਤੀ ਕੀਤੀ, ਸਤਿਗੁਰੂ ਜੀ ਆਪ ਦੇ ਹੁਕਮ ਹੋਵੇ ਤੈਨੂੰ ਲਾਹ ਦਈਏ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿਣ, ਭਾਈ ਇਹ ਲਾਉਣ ਜੋਗਾ ਨਹੀਂ, ਇਹ ਪੂਜਣ ਜੋਗਾ ਹੋ ਗਏ ਨੇ, ਸ਼ਕਤੀ ਪ੍ਰਾਪਤ ਹੋ ਗਏ ਨੂੰ। ਉਹ ਚੌਖਾਟ ਨੂੰ ਚੁੱਕ ਕਰਕੇ ਪਿਛਲੇ ਪਾਸੇ ਕਮਰੇ ਵਿੱਚ ਲਾ ਦਿੱਤੇ। ਹੁਣ ਵੀ ਸੁਹਾਏ ਮਾਨ ਨੇ ਤਾਂ ਉਹਨਾਂ ਨੂੰ ਵਰ ਦਿੱਤੇ ਨੇ।
ਕਿ ਜੋ ਜੋ ਵੀ ਮਾਈ ਭਾਈ ਬੱਚੇ ਗਲੱਪੜੀ ਪਾ ਕਰਕੇ ਆਪਣਾ ਦੁੱਖੜਾ ਸੁਣਾਉਣਗੇ, ਗੁਰੂ ਅੱਗੇ ਅਰਦਾਸ ਕਰਨੇ ਕਰਾਉਣਗੇ, ਉਹਨਾਂ ਸੁਭ ਮਨੋਕਾਮਨਾ ਮਨੋਰਥਾਂ ਪੂਰਨ ਹੋਣਗੇ। ਸੁਭ ਮਨੋਕਾਮ ਮਨੋਰਥ ਪੂਰਨ ਹੋ ਜਾਣ ਤੇ ਕੋਈ ਚੋਲਾ ਸਾਹਿਬ ਥੰਮ ਸਾਹਿਬ ਨੂੰ ਚੜਾ ਜਾਂਦੇ ਨੇ, ਕੋਈ ਅਖੰਡ ਪਾਠ, ਕੋਈ ਲੰਗਰ ਕਰਾ ਕੇ ਖੁਸ਼ੀਆਂ ਪ੍ਰਾਪਤ ਕਰਦੇ ਨੇ ਮਹਾਰਾਜ ਸਾਹਿਬ ਜੀ ਦੇ। ਸਤਿਗੁਰੂ ਮਹਾਰਾਜ ਇੱਥੇ ਚਾਰ ਮਹੀਨੇ ਰਹੇ ਨੇ, ਚੌਮਾਸਾ ਕੱਟੇ ਨੇ ਸਤਿਗੁਰੂ ਮਹਾਰਾਜ ਸਾਹਿਬ ਜੀ। ਫਿਰ ਰਾਜਾ ਰਾਮ ਸਿੰਘ ਇੱਥੇ ਆ ਕਰਕੇ ਆਪਣੇ ਨਾਲ ਅਸਾਮ ਲੈ ਜਾਂਦੇ ਨੇ, ਜਿੱਥੇ ਧੋਬੜੀ ਸਾਹਿਬ ਗੁਰਦੁਆਰਾ, ਮਾਤਾ ਇਸ ਸਥਾਨ ਤੇ ਰਹਿੰਦੇ। ਸਮਾਂ ਪਾ ਕਰਕੇ ਜਿਹੜੇ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੀ ਉਦਾਸੀ ਦਿੱਤੀ ਸੀ ਸਾਲ ਸਰਾਏ ਜੋਹਰੀ ਨੂੰ, ਉਹਦੇ ਮਾਲਕ ਅਧਰਕਾ ਸੀ ਨੌਕਰ। ਉਹਨਾਂ ਨੂੰ ਪਤਾ ਚੱਲਿਆ ਕਿ ਗੁਰੂ ਮਾਤਾਵਾਂ ਇਸੇ ਸਥਾਨ ਤੇ ਰਹਿਣ ਪਟਨੇ ਵਿੱਚ, ਬੜੇ ਪ੍ਰੇਮ ਤੇ ਸਰਧਾ ਦੇ ਨਾਲ ਆਪਣੇ ਘਰ ਵਿੱਚ ਲੈ ਗਏ। ਤੋ ਘਰ ਵਿੱਚ ਲੈ ਗਏ ਤੇ ਬੇਨਤੀ ਕੀਤੀ, ਮਾਤਾਵਾਂ ਹੁਣ ਆਪ ਜੀ ਇਸੇ ਸਥਾਨ ਤੇ ਰਹੋ, ਇਹ ਆਪ ਜੀ ਦਾ ਹੀ ਘਰ ਨੇ। ਸਮੇਂ ਪਾ ਕਰਕੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲਾ ਪ੍ਰੀਤਮ ਗੁਰੂ ਗੋਬਿੰਦ ਰਾਏ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਜੇ ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵਲਿਓ। ਇਹ ਇੱਥੇ ਦਾ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਸ ਥਾਂ ਨਾਲ ਜੱਫੀ ਪਾਉਣ ਨਾਲ ਮਨ ਦੀਆਂ ਜਿੰਨੀਆਂ ਵੀ ਮੁਰਾਦਾਂ ਨੇ ਉਹ ਪੂਰੀਆਂ ਹੋ ਜਾਂਦੀਆਂ ਹਨ। ਤੇ ਜ਼ਰੂਰ ਤੁਸੀਂ ਵੀ ਦਰਸ਼ਨ ਕਰਨ ਵਾਸਤੇ ਆਓ patnasahib ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਸਾਧ ਬਚਨ ਅਟਲਾਦਾ। ਤੇ ਹੁਣ ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਖਿੜਕੀ ਸਾਹਿਬ ਤੇ gurdwarasahib ਦੇ ਬੈਕ ਸਾਈਡ ਹੀ ਹੈ ਜੀ। ਅੱਛਾ ਜੀ, ਮਾਤਾ ਜੀ, ਠੀਕ ਹੈ ਜੀ। ਆ ਜੀ ਤਾਕੀ ਸਾਹਿਬ, ਇਹ ਪੁਰਾਤਨ ਤਾਕੀ ਹੈ ਜੀ। ਇਸ ਰਸਤੇ ਜਿਸ ਰਸਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੰ- ਸੰਗਤਾਂ ਘੋੜੇ ਸਮੇਤ ਅੰਦਰ ਪ੍ਰਵੇਸ਼ ਕੀਤਾ ਸੀ ਇਸ ਖਿੜਕੀ ਦੁਆਰਾ। ਤੇ ਇਹ ਹੈ ਜੀ ਮਾਤਾ ਗੁਜਰ ਕੌਰ ਜੀ ਦੀ ਚੱਕੀ। ਠੀਕ ਹੈ ਜੀ।
ਬਹੁਤ ਸੋਹਣਾ ਅਸਥਾਨ ਬਣਿਆ ਹੋਇਆ ਜੀ ਤੇ ਜ਼ਰੂਰ ਤੁਸੀਂ ਵੀ ਆਇਓ ਦਰਸ਼ਨ ਕਰਨ ਵਾਸਤੇ। ਇਹ ਕਿਲ੍ਹਾ ਸਾਹਿਬ ਹੈ ਜੀ, ਜਿਸ ਲੱਕੜੀ ਨਾਲ ਘੋੜਾ ਬੰਨ੍ਹਿਆ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਅੱਜ ਵੀ ਹਰੀ ਭਰੀ ਹੈ ਜੀ। ਹਾਂਜੀ, ਸੋ ਇਹ ਸੀ ਜੀ ਗੁਰਦੁਆਰਾ Gau ghat ਦਾ ਇਤਿਹਾਸ ਤੇ ਆਪਾਂ ਵੀਡੀਓ ਇੱਥੇ ਹੀ ਬੰਦ ਕਰਦੇ ਹਾਂ ਜੀ। ਅਗਲੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।